ਹਾਂਜੀ।
ਤੇ ਨਾਲ ਦੇ ਵੀ ਇਹਨਾਂ ਦੇ ਦੇਖਦੇ ਹੋ ਜੀ ਤੁਸੀਂ, ਲੱਗੀ ਜਾਂਦੇ ਆ ਜੋਰਾਂ 'ਚ। ਹੁਣ ਆਪਾਂ ਇਹਨਾਂ ਨੂੰ ਚਾਹ ਪਾਣੀ ਪਿਆਉਣੇ, ਲਾਸਟ ਦਿਨ ਆ, ਤਾਂ ਇਹ ਉਲਾਂਭੇ ਦਿੰਦੇ ਆ ਵੀ ਹੁਣ ਕੀ ਖਾਣਾ ਅੱਜ, ਤੁਸੀਂ ਦੱਸੋ ਫਿਰ।
ਅੱਜ ਅਸੀਂ ਜੀ ਲੱਡੂ ਖਾਣੇ ਆ।
ਅੱਛਾ, ਲੱਡੂ ਖਾਣੇ ਆ।
ਜੇ ਤੁਸੀਂ ਖਵਾ ਦੋਗੇ ਤਾਂ।
ਨਹੀਂ, ਗੱਲ ਨਾ ਕਹੇ। ਵੀਡੀਓ ਦੇ ਵਿੱਚ ਗੱਲਬਾਤ ਕਰਾਵਾਂਗੇ ਆਪਣੀ ਲੇਬਰ ਨਾਲ। ਆਪਣੇ ਫੇਵਰਟ ਲੇਬਰ ਆ, ਹਰ ਸਾਲ ਇਹ ਝੋਨਾ ਲਾਉਂਦੇ ਆ, ਬਹੁਤ ਵਧੀਆ ਝੋਨਾ ਲਾਉਂਦੇ ਆ। ਤਾਂ ਅੱਜ ਲਾਸਟ ਦਿਨ ਸੀ, ਪਨੀਰੀ ਵਾਲਾ ਜਗ੍ਹਾ ਇਹਨਾਂ ਨੇ ਨਿਬੇੜ ਦੇਣੀ ਆ। ਤਾਂ ਹੁਣ ਲਾਸਟ ਫਿਰ ਕਰਦੇ ਆ ਗੱਲਬਾਤ ਕਿ ਕਿੰਨੇ ਕੁ ਕਿੱਲੇ ਝੋਨਾ ਇਹਨਾਂ ਨੇ ਲਾਤਾ, ਤਾਂ ਕਿੱਥੋਂ ਕਿੱਥੋਂ ਦੀ ਲੇਬਰ ਆ ਬਾਈ ਹੋਰਾਂ ਨਾਲ। ਇਹ ਆ ਜੀ ਗੁੱਡੀਆ, ਤੇ ਗੁੱਡੀਆ ਵੀ ਆਂਹਦੀ ਮੈਂ ਗੱਲ ਕਰਨੀ ਚਾਹੁੰਦੀ ਆ ਜ਼ਰੂਰ, ਹਨਾ। ਕੀ ਮੈਸੇਜ ਦੇਣਾ ਚਾਹੁੰਦੇ ਹੋ ਗੁੱਡੀਆ ਫਿਰ?
ਕੁਛ ਨਹੀਂ ਜੀ, ਝੋਨਾ ਲਾਈ ਜਾਂਦੇ ਹਾਂ ਅਸੀਂ।
ਅੱਛਾ।
ਤੇ ਬਹੁਤ ਵਧੀਆ ਝੋਨਾ ਲੱਗੀ ਜਾਂਦਾ ਏ।
ਬਹੁਤ ਵਧੀਆ ਲੱਗੀ ਜਾਂਦਾ।
ਹਾਂਜੀ।
ਠੀਕ ਆ, ਠੀਕ ਆ। ਕਿੰਨੇ ਕੁ ਕਿੱਲੇ ਲੱਗ ਗਏ? 55 ਕੁ ਕਿੱਲੇ, ਹਨਾ?
ਹਾਂਜੀ। ਤੇ 53 ਕਿੱਲੇ ਝੋਨਾ ਲੱਗ ਗਿਆ ਆਪਣਾ।
ਅਜੇ ਕਿੰਨੇ ਕੁ ਦਿਨ ਹੋਰ ਕੰਮ ਚੱਲੂਗਾ?
ਬਸ ਆਹੀ ਜੀ 10 ਕੁ ਦਿਨ ਹੋਰ ਲੱਗਣਗੇ।
ਅੱਛਾ, 10 ਦਿਨ ਹੋਰ ਲਾਉਂਗੇ?
ਹਾਂਜੀ।
ਉਸ ਤੋਂ ਬਾਅਦ ਫਿਰ ਕਿੰਨੇ ਦਿਨ ਰੈਸਟ ਕਰਦੇ ਹੋ ਘਰੇ?
ਬਸ ਆਹੀ 4-5 ਦਿਨ ਕਰਾਂਗੇ ਜੀ ਰੈਸਟ, ਬਾਅਦ ਚ ਬਸ।
ਹਾਂ, ਕਿਉਂਕਿ ਪੈਰ ਪੂਰ ਜਲਦੇ ਉਹ ਹੋ ਜਾਂਦੇ ਆ, ਹਨਾ?
ਹਾਂਜੀ।
ਪਾਣੀ ਦੇ ਵਿੱਚ।
ਖਰਾਬ ਹੋਏ ਪਏ ਆ, ਆਹ ਦਵਾਈਆਂ ਦਵੂਈਆਂ ਨਾਲ ਖਰਾਬ ਹੋ ਜਾਂਦੇ ਆ।
ਹਾਂ, ਤੇ ਉਸ ਤੋਂ ਬਾਅਦ ਫਿਰ ਤੁਸੀਂ ਜਿਵੇਂ ਝੋਨੇ ਚੋਂ ਤਾਲ ਘਾਹ ਵਗੈਰਾ ਕੱਢਦੇ ਆ, ਹਨਾ?
ਹਾਂਜੀ।
ਉਧਰ ਵੀ ਡਿਊਟੀ ਲਾ ਦੇਣੀ ਆ, ਹਨਾ?
ਹਾਂ, ਉਹ ਵੀ ਬਸ ਕੰਮ ਨਾਲ ਦੀ ਨਾਲ ਚੱਲ ਪੈਣਾ ਜੀ।
ਉਹ ਵੀ ਜ਼ਰੂਰੀ ਗੱਲ ਆ, ਹਾਂ।
ਹਾਂਜੀ।
ਤੇ ਨਾਲ ਦੇ ਵੀ ਇਹਨਾਂ ਦੇ ਦੇਖਦੇ ਹੋ ਜੀ ਤੁਸੀਂ, ਲੱਗੀ ਜਾਂਦੇ ਆ ਜੋਰਾਂ 'ਚ। ਹੁਣ ਆਪਾਂ ਇਹਨਾਂ ਨੂੰ ਚਾਹ ਪਾਣੀ ਪਿਆਉਣੇ, ਲਾਸਟ ਦਿਨ ਆ, ਤਾਂ ਇਹ ਉਲਾਂਭੇ ਦਿੰਦੇ ਆ ਵੀ ਹੁਣ ਕੀ ਖਾਣਾ ਅੱਜ, ਤੁਸੀਂ ਦੱਸੋ ਫਿਰ।
ਅੱਜ ਅਸੀਂ ਜੀ ਲੱਡੂ ਖਾਣੇ ਆ।
ਅੱਛਾ, ਲੱਡੂ ਖਾਣੇ ਆ।
ਜੇ ਤੁਸੀਂ ਖਵਾ ਦੋਗੇ ਤਾਂ।
ਨਹੀਂ, ਗੱਲ ਨਾ ਕਹੇ। ਆਪਾਂ ਪਿਆਉਣੇ ਤੁਹਾਨੂੰ ਲੱਡੂਆਂ ਨਾਲ, ਹਨਾ?
ਹਾਂਜੀ।
ਚਾਹੀਦੀ ਹੈ ਨਾ?
ਹਾਂਜੀ।
ਜ਼ਰੂਰ ਚਾਹੀਦਾ ਇਤਮਾਨ ਕਰਨਾ।
ਜ਼ਰੂਰ ਜੀ, ਸਾਰਾ ਝੋਨਾ ਲਾਇਆ ਹੈ, ਚਾਹ ਤਾਂ ਬਣਦੀ ਹੈ ਜੀ।
ਹਾਂ, ਲੱਡੂਆਂ ਨਾਲ, ਹਨਾ?
ਹਾਂਜੀ।
ਅੱਗੇ ਵੀ ਆਪਾਂ ਕੁਝ ਦਿਨ ਪਹਿਲਾਂ 5-7 ਕਿੱਲੇ ਜਿਹੜੇ ਗੇਤੇ ਲਾਏ ਸੀ, ਉੱਥੇ ਕੁਝ ਖਾਧਾ ਪੀਤਾ ਫਿਰ?
ਹਾਂਜੀ, ਉੱਥੇ ਲੱਡੂ ਖਵਾਏ ਸੀਗੇ ਜੀ।
ਠੀਕ ਆ।
ਚਾਹ ਦੇ ਨਾਲ।
ਠੀਕ ਆ, ਠੀਕ ਆ। ਇਹ ਦੇਖ ਸਕਦੇ ਵਾਲੀ ਵੀਡੀਓ ਹੀ ਆ ਇੱਕ। ਤੇ ਝੋਨਾ ਲਾਈ ਜਾਂਦੇ, ਲਾਸਟ ਦਿਨ ਆ, ਤਾਂ ਆਪਣੀ ਲੇਬਰ ਬਹੁਤ ਵਧੀਆ ਹੈ। ਤੇ ਕਮੈਂਟ ਕਰਕੇ ਦੱਸਿਓ ਝੋਨਾ ਕਿਵੇਂ ਲਾ ਰਹੇ ਆ, ਪੂਰਾ ਸੰਘਣਾ ਲਾ ਰਹੇ ਆ। ਲਓ ਜੀ, ਹਰੇ ਭਰੇ ਖੇਤ ਹੋਈ ਜਾਂਦੇ ਆ, ਜਿਵੇਂ ਝੋਨਾ ਲੱਗੀ ਜਾਂਦਾ ਹੌਲੀ ਹੌਲੀ ਹਰੇ ਹਰੇ ਹੋਈ ਜਾਣਗੇ। ਹਾਂ, ਇਹ ਆਪਣੀ ਲੇਬਰ ਆ ਜੀ, ਬਹੁਤ ਵਧੀਆ ਝੋਨਾ ਲਾਈ ਜਾਂਦੀ ਆ। ਲਾਸਟ ਦਿਨ ਸੀ ਅੱਜ, ਇਸ ਲਈ ਆਪਾਂ ਇੱਕ ਮਨੋਰੰਜਨ ਵਾਲੀ ਵੀਡੀਓ ਦਿਖਾ ਰਹੇ ਹਾਂ ਤੁਹਾਨੂੰ। ਕੁਝ ਦਿਨ ਤਾਂ ਬਹੁਤ ਜ਼ਿਆਦਾ ਗਰਮੀ ਰਹੀ ਆ, ਪਰ ਹੁਣ ਜਿਵੇਂ 10-15 ਦਿਨ ਹੋ ਗਏ ਬਹੁਤ ਠੰਡਾ ਹੋਇਆ ਮੌਸਮ, ਬਰਸਾਤ ਬਹੁਤ ਹੋਈ, ਅੱਜ ਵੀ ਬੱਦਲ ਉੱਠੇ ਪਏ ਆ। ਲਓ ਜੀ, ਹੁਣ ਆਪਣੀ ਲੇਬਰ ਨਾ ਚਾਹ ਪੀ ਜਾਂਦੀ ਆ ਤੇ ਲੱਡੂਆਂ ਦਾ ਪ੍ਰਸ਼ਾਦ ਇਹ ਛਕ ਰਹੇ ਆ, ਹਨਾ। ਫਰਜ਼ ਬਣਦਾ ਯਾਰ ਮੂੰਹ ਮਿੱਠਾ ਕਰਾਉਣ ਦਾ।
ਹਾਂਜੀ, ਮੈਂ
ਕਰਦੇ ਹਾਂ ਗੱਲਬਾਤ।
ਵਧੀਆ ਵਧੀਆ ਫਸਲ ਦੇਵੇ ਜ਼ਿਮੀਂਦਾਰਾਂ ਨੂੰ, ਸਾਰਿਆਂ ਵੀਰਾਂ ਨੂੰ।
ਹੂੰ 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 ਸਹੀ ਆ। ਸਹੀ ਆ।
ਐਵੇਂ ਲੱਡੂ ਖਾਂਦੇ ਰਵਾਂ, ਖਵਾਉਂਦੇ ਰਹਿਣ।
ਹਾਂ ਵੀ ਲੱਡੂ ਖਾਂਦੇ ਰਹੀਏ ਤੇ ਖਵਾਉਂਦੇ ਰਹੀਏ।
ਹਾਂਜੀ, ਚਾਹ ਪਾਣੀ ਵਧੀਆ ਪਿਆਉਂਦੇ ਨੇ ਜੀ।
ਹਾਂ, ਸਹੀ ਗੱਲ ਆ। ਤੇ ਲੇਬਰ ਦਾ ਵੈਸੇ ਯਾਦ ਕਰਾ ਦਿਆ ਕਰੋ, ਜੇ ਕੋਈ ਭੁੱਲ ਜਾਂਦਾ ਉਹਨੂੰ ਯਾਦ ਕਰਾ ਦਿਆ ਕਰੋ, ਠੀਕ ਆ ਨਾ?
ਹਾਂਜੀ ਹਾਂਜੀ, ਯਾਦ ਕਰਾ ਦਿੰਦੇ ਆ ਜੀ। ਹਾਂਜੀ ਹਾਂਜੀ ਹਾਂਜੀ।
ਤਾਂ ਵੈਸੇ ਕਿਰਪਾ ਰੱਖੇ ਵਾਹਿਗੁਰੂ ਹਨਾ ਵੀ ਲੇਬਰ ਤੇ ਵੀ ਦਿਨ ਦੁੱਗਣੀ ਤਰੱਕੀ ਹੋਵੇ।
ਇਸ ਖੇਤ ਦੇ ਵਿੱਚ ਜੀ ਅਸੀਂ ਦੋ ਵਾਰੀ ਲੱਡੂ ਦਾ ਪ੍ਰਸਾਦ ਖਾ ਚੁੱਕੇ ਹਾਂ ਜੀ।
ਠੀਕ ਆ, ਠੀਕ ਆ, ਖਾਣਾ ਵੀ ਚਾਹੀਦਾ ਹਨਾ।
ਵਧੀਆ ਵਧੀਆ ਜੀ।
ਹਾਂ, ਤਾਂ ਅੱਜ ਫਿਰ ਲਾਸਟ ਦਿਨ ਸੀ ਆਪਣਾ ਹਨਾ।
ਹਾਂਜੀ, ਇਹਨਾਂ ਦੇ ਲਾਸਟ ਹੈ ਜੀ, ਬਸ ਇੱਕ ਪਾਤ ਰਹਿ ਗਈ ਜੀ।
ਹਾਂ ਵੀ ਆ ਪਨੀਰੀ, ਇਹ ਪਨੀਰੀ ਵਾਲੀ ਜਗ੍ਹਾ ਸੀ, ਲਾਸਟ ਫਿਰ ਨਿਬੇੜ ਦੇਣ ਲੱਗੇ ਨਾਲ ਦੀ ਨਾਲ ਹੀ ਹਨਾ।
ਨਾਲ ਦੀ ਨਾਲ ਹੀ ਜੀ।
ਅਸੀਂ ਤਾਂ ਵੈਸੇ ਆਂਦੇ 2 ਦਿਨ ਰੁਕ ਜਾਓ, ਪਰ ਤੁਸੀਂ ਉਹ ਕਹਿ ਰਹੇ ਵੀ ਇਹ ਨਾਲ ਰਲ ਜੂਗਾ ਹਨਾ।
ਨਹੀਂ ਜੀ, ਟਾਈਮ ਹੈ ਨਹੀਂ ਜੀ ਸਾਡੇ ਕੋਲ, ਹਲੇ ਅੱਗੇ ਪਿਆ ਥਾਂ ਜੀ ਲਾਉਣ ਵਾਲਾ।
ਹਾਂ, ਟਾਈਮ ਹੈ ਨਹੀਂ। ਕਿੰਨੇ ਕਿੱਲੇ ਹੋਰ ਲਾਉਣੇ ਆ?
ਹਾਂਜੀ, ਹੋਰ ਪਏ ਜੀ 10 ਕਿੱਲੇ ਹੈ ਜੀ ਸਾਡੇ ਕੋਲ।
10 ਕਿੱਲੇ।
ਹਾਂਜੀ ਹਾਂਜੀ,
ਕਿੰਨੇ ਕੁ ਦਿਨਾਂ ਚ ਲਾ ਦੋਗੇ ਤੁਸੀਂ? 7 ਕੁ ਜਣੇ ਹੋ,
7 ਕੁ ਦਿਨਾਂ 'ਚ ਲੱਗ ਜਾਣਗੇ ਜੀ।
7 ਦਿਨਾਂ ਚ ਹਨਾ, 10 ਕਿੱਲੇ।
ਹਾਂਜੀ, ਜੇ ਪਰਮਾਤਮਾ ਉੱਤੋਂ ਠੰਡ ਰੱਖੇ ਫਿਰ ਤਾਂ।
ਹਾਂ ਵੀ ਠੰਡ ਤਾਂ ਹੁਣ ਤਾਂ ਮੌਸਮ 15 ਦਿਨ ਹੋ ਗਿਆ ਠੰਡਾ ਹੀ ਆ।
ਹਾਂਜੀ, 15 ਦਿਨ ਹੋ ਗਏ, ਕੰਮ ਤਾਂ ਹੀ ਖਿੱਚਿਆ ਗਿਆ ਜੀ।
ਹਾਂ, ਤਾਂ ਹੀ ਖਿੱਚਿਆ ਗਿਆ। ਹਾਂ,
ਇਹਨਾਂ ਦੇ ਖੇਤ 'ਚ ਤਾਂ ਬਹੁਤ ਜ਼ਿਆਦਾ ਠੰਡ ਰਹੀ ਹੈ ਜੀ, ਹੱਥ ਪੈਰ ਹੀ ਸੁੰਨੇ ਹੋਣ ਲੱਗ ਗਏ ਜੀ ਸਾਡੇ।
ਅੱਛਾ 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 ਅੱਛਾ, ਜ਼ਿਆਦਾ ਠੰਡ ਹੋ ਗਈ ਆ।
ਹਾਂਜੀ ਹਾਂਜੀ, ਝੋਨਾ ਵੀ ਵਧੀਆ ਤੁਰਿਆ ਜੀ ਠੰਡ 'ਚ।
ਠੀਕ ਹੈ, ਤੇ ਚੱਲ ਝੋਨਾ ਤਾਂ ਬਹੁਤ ਵਧੀਆ, ਝੋਨਾ ਤਾਂ ਜਿਹੜਾ ਗੇਤਾ ਲੱਗਿਆ ਸੋ ਬਹੁਤ ਵਧੀਆ।
ਹਾਂਜੀ।
ਤਾਂ ਚਲੋ ਠੀਕ ਆ, ਧੰਨਵਾਦ ਜੀ ਸਾਰੇ ਮਿੱਤਰਾਂ।